ਹੁੰਦੀਆਂ, ਬਸ ਥੋੜੀ ਜਿਹੀ ਹਿੰਮਤ ਦੀ ਲੋੜ ਹੁੰਦੀ ਹੈ। ਅਜਿਹਾ ਹੀ ਕੁਝ ਕੁਝ ਕਰ ਦਿਖਾਇਆ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਹਲਕਾ ਭੋਆ ਦੇ ਪਿੰਡ ਗੁਲਪੁਰ ਸਿੰਬਲੀ ਦੀ ਰਹਿਣ ਵਾਲੀ Palvi ਨੇ, ਜੋ ਕਿ ਇੱਕ lieutenant ਬਣ ਗਈ ਹੈ। ਸੋ ਜ਼ਿਲ੍ਹਾ ਪਠਾਨਕੋਟ ਦੇ ਇੱਕ ਛੋਟੇ ਜਿਹੇ ਪਿੰਡ ਦੀ ਵਸਨੀਕ ਹੈ। ਉਸਦੇ ਪਿਤਾ ਇੱਕ ਕਿਸਾਨ ਹਨ ਜੋ ਕਿ ਖੇਤੀ ਕਰਕੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਹਨ, ਪਰ ਹੁਣ ਉਹਨਾਂ ਦੀ ਧੀ ਨੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ lieutenant ਬਣ ਕੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਦਾ ਨਾਮ ਰੌਸ਼ਨ ਕਰਕੇ ਲੜਕੀਆਂ ਨੂੰ ਵੀ ਹਿੰਮਤ ਦਿੱਤੀ ਹੈ ਤਾਂ ਜੋ ਉਹ ਵੀ ਸਿੱਖਿਆ ਪ੍ਰਾਪਤ ਕਰਕੇ ਚੰਗੇ ਸਥਾਨ ਤੇ ਪਹੁੰਚ ਸਕਣ। ਉਸਦੇ ਘਰ ਉਸ ਨੂੰ ਵਧਾਈ ਦੇਣ ਦੇ ਲਈ ਲੋਕਾਂ ਦਾ ਤਾਂਤਾ ਲੱਗਾ ਹੋਇਆ। Palvi ਨੇ ਇਸ ਮੀਲ ਪੱਥਰ ਤੇ ਪਹੁੰਚਣ ਦੇ ਵਿੱਚ ਆਪਣੇ ਪਰਿਵਾਰ ਦੇ ਮਹੱਤਵਪੂਰਨ ਯੋਗਦਾਨ ਦਾ ਹਵਾਲਾ ਦਿੱਤਾ ਅਤੇ ਦੂਜੀਆਂ ਲੜਕੀਆਂ ਨੂੰ ਵੀ ਸੰਦੇਸ਼ ਦਿੱਤਾ ਕਿ ਉਹ ਅੱਗੇ ਵਧਣ ਅਤੇ ਵੱਡੇ ਪੱਧਰ ਵੱਡੇ ਪੱਧਰ ਤੇ ਕੁਝ ਬਣਨ ਦੇ ਲਈ ਹਮੇਸ਼ਾ ਸਖਤ ਮਿਹਨਤ ਕਰਨ, ਭਾਵੇਂ ਉਹ ਕਿਸੇ ਵੀ ਖੇਤਰ ਦੇ ਵਿੱਚ ਹੋਣ। Palvi ਦੇ ਭਰਾ ਅਤੇ ਪਿਤਾ ਨੇ ਕਿਹਾ ਕਿ ਉਹਨਾਂ ਨੂੰ Palvi ਤੇ ਬਹੁਤ ਮਾਣ ਹੈ।
ਮੇਰਾ ਨਾਮ lieutenant Palvi ਹੈ। ਮੈਂ ਸੱਤ ਸਤੰਬਰ ਨੂੰ ਪਾਸਿੰਗ ਆਊਟ ਪਰੇਡ 'ਚ ਹਿੱਸਾ ਲਿਆ ਆਫੀਸਰਸ ਟ੍ਰੇਨਿੰਗ ਅਕੈਡਮੀ ਤੋਂ, ਉੱਥੋਂ ਪਾਸ ਆਊਟ ਹੋਈ ਹਾਂ। ਜਰਨੀ ਮੈਂ ਕਹਾਂਗੀ ਬਹੁਤ ਹੀ ਜ਼ਿਆਦਾ ਸਹੀ ਰਹੀ ਹੈ, ਅੱਛੀ ਰਹੀ ਹੈ। ਸਟਰਗਲਿੰਗ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਅਗਰ ਮਿਹਨਤ ਕੀਤੀ ਹੈ ਤੇ ਉਹ ਚੀਜ਼ ਤੁਹਾਨੂੰ ਇੱਕ ਮੁਕਾਮ ਜ਼ਰੂਰ ਦਿੰਦੀ ਹੈ। ਸਟੱਡੀ ਮੈਂ ਆਪਣਾ ਟਵੈਲਥ ਤੱਕ ਇੱਥੋਂ ਹੀ ਕੀਤੀ ਹੈ, ਪਠਾਨਕੋਟ ਤੋਂ ਹੀ, ਕ੍ਰਾਈਸਟ the king convent school. ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਲਈ ਚੰਡੀਗੜ੍ਹ ਮੂਵ ਕੀਤਾ। ਗ੍ਰੈਜੂਏਸ਼ਨ ਟਵੈਲਥ ਤੋਂ ਬਾਅਦ ਮੈਂ ਐਗਜ਼ਾਮ ਦਿੱਤਾ ਸੀ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਦਾ, ਜਿਹਦੇ 'ਚ ਮੈਂ ਤੇ ਸਿਲੈਕਟ ਹੋ ਕੇ ਤਿੰਨ ਸਾਲ ਦੀ ਗ੍ਰੈਜੂਏਸ਼ਨ ਪਲੱਸ ਆਰਮਡ ਫੋਰਸਿਸ ਦੇ ਐਗਜ਼ਾਮਸ ਲਈ ਪ੍ਰਿਪੇਅਰ ਕੀਤਾ। ਆਫੀਸਰਸ ਟ੍ਰੇਨਿੰਗ ਅਕੈਡਮੀ ਦਾ ਟੈਸਟ ਹੁੰਦਾ ਹੈ C D S E, ਉਹ ਕਲੀਅਰ ਕਰਕੇ ਆਲ ਇੰਡੀਆ ਰੈਂਕ ਛੇ ਲੈ ਕੇ ਮੈਂ ਆਫੀਸਰਸ ਟ੍ਰੇਨਿੰਗ ਅਕੈਡਮੀ ਲਈ ਸਿਲੈਕਟ ਹੋਈ ਸੀ। ਗਿਆਰਾਂ ਮੰਥਸ ਦੀ ਟ੍ਰੇਨਿੰਗ ਕੰਪਲੀਟ ਕਰਕੇ ਸੱਤ ਸਤੰਬਰ ਨੂੰ ਮੈਂ ਪਾਸ ਆਊਟ ਹੋਈ ਹਾਂ O T A ਤੋਂ, ਤੇ ਮੈਂ ਮੇਰੀ ਫੈਮਿਲੀ ਨਾਲ ਖੜੀ ਹਾਂ ਇਸ ਟਾਈਮ ਤੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਮੈਨੂੰ। ਇੱਕ ਇਸ ਇਹੋ ਜਿਹੀ ਸੁਸਾਇਟੀ ਤੋਂ ਆ ਕੇ ਜਾਂ ਇੱਕ ਇਹੋ ਜਿਹੇ ਪਿੰਡ ਤੋਂ ਆ ਕੇ ਜੋ ਕਿ ਨਾ ਕਿ ਨਾ ਹੀ ਜ਼ਿਆਦਾ ਇੰਨਾ ਡਾਈਵਰਸ ਹੈ, ਬਹੁਤ ਬਹੁਤ ਜ਼ਿਆਦਾ ਬੈਕਵਰਡ ਏਰੀਆ ਚੋਂ ਆ ਜਾਂਦਾ ਆ, ਉੱਥੋਂ ਉੱਠ ਕੇ ਖੜੇ ਹੋਣਾ ਮੈਂ ਆਪਣੀ ਇੱਕ ਜਿੱਤ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਇਹਨਾਂ ਤਿੰਨਾਂ ਨੇ ਜੋ ਮੇਰੇ ਪਿੱਛੇ ਕੀਤਾ ਹੈ, ਬਸ ਉਹੀ ਹੈ, ਕਿਉਂਕਿ ਇਹਦਾ ਸਪੋਰਟ ਨਹੀਂ ਹੁੰਦਾ ਤੇ ਮੈਂ ਇਕੱਲੀ ਕੁਝ ਵੀ ਨਹੀਂ ਕਰ ਸਕਦੀ।
ਸਾਹਿਲ ਸਿੰਘ ਹੈ। ਮੈਂ ਪਿਛਲੇ ਪੰਜ ਸਾਲ ਤੋਂ ਇੰਡੀਅਨ ਨੇਵੀ 'ਚ ਸਰਵ ਕਰ ਰਿਹਾ। ਅ, ਮੇਰੀ ਛੋਟੀ ਸਿਸਟਰ Palvi, ਜੋ ਕਿ ਸਟਾਰਟਿੰਗ ਤੋਂ ਹੀ ਬਹੁਤ ਜ਼ਿਆਦਾ ਪੜ੍ਹਾਈ 'ਚ ਲਾਈਕ ਸੀਗੀ, ਬਹੁਤ ਜ਼ਿਆਦਾ ਮਿਹਨਤ ਕਰਦੀ ਸੀਗੀ ਪੜ੍ਹਾਈ ਦੇ ਵਿੱਚ, ਹਰ ਇੱਕ ਫੀਲਡ 'ਚ, ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਸਪੋਰਟਸ ਦੇ ਵਿੱਚ ਵੀ ਬਿਲਕੁਲ ਮਤਲਬ ਫਸਟ ਆਉਂਦੀ ਰਹੀ ਆ। ਹਰ ਇੰਟਰ ਸਕੂਲ ਕੰਪੀਟੀਸ਼ਨਸ ਹੋ ਗਿਆ, ਰੀਜਨਲ ਲੈਵਲ ਕੰਪੀਟੀਸ਼ਨਸ ਹੋ ਗਿਆ, ਸਪੋਰਟਸ ਵੀ ਬਹੁਤ ਅੱਛਾ ਰੁਝਾਨ ਰਿਹਾ ਇਹਦਾ। ਬਾਕੀ ਹੋਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਜਿਵੇਂ ਕਿ ਸਪੀਚ ਕੰਪੀਟੀਸ਼ਨ, ਡਿਬੇਟ ਕੰਪੀਟੀਸ਼ਨਸ, ਇਹਨਾਂ 'ਚ ਬਹੁਤ ਇਹਨੇ ਪਾਰਟਿਸਿਪੇਟ ਕੀਤਾ ਸਕੂਲ ਦੇ ਵਿੱਚ। ਸੋ ਇਹ ਸ਼ੁਰੂ ਤੋਂ ਹੀ ਇਹਦਾ ਐਕਸਪੋਜ਼ਰ ਬਹੁਤ ਹੋ ਗਿਆ ਸੀਗਾ ਇਹਨਾਂ ਚੀ- ਸਭ ਚੀਜ਼ਾਂ ਨੂੰ ਲੈ ਕੇ, ਤੇ ਇਸ ਲਈ ਇਹ ਅੱਜ ਇੱਥੇ ਤੁਹਾਡੇ ਸਾਹਮਣੇ ਖੜੀ ਹੈ।
ਇਹ ਕਹਿਣਾ ਚਾਹੁੰਦਾ, ਇਸ ਟਾਈਮ ਤਾਂ ਬਹੁਤ ਖੁਸ਼ੀ ਹੈ, ਪਰ ਜਿਹੜਾ ਪਿੱਛੇ ਸੰਘਰਸ਼ ਹੈ ਸਾਡਾ ਉਹ ਬਹੁਤ ਟਫ ਸੀ, ਹਨਾ। ਤੇ ਮੈਂ ਇੱਕ ਸੋਚਿਆ ਸੀ ਵੀ ਆਪਾਂ ਇੱਕ ਪੰਜਾਬੀ ਸਕੂਲ ਤੋਂ ਪੜ੍ਹੇ ਹਾਂ ਤੇ ਮੈਂ ਆਪਣੇ ਬੱਚੇ ਨੂੰ ਚੰਗੇ ਸਕੂਲ ਦੇ ਵਿੱਚ ਪਾਉਣਾ ਚਾਹੁੰਦਾ ਸੀ ਕਿ ਜਿੱਥੇ ਬੱਚੇ ਜਿਹੜੇ ਆ ਉਹ ਕੁਝ ਬਣ ਸਕਣ। ਤੇ ਪਹਿਲੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਮੈਂ ਲਿਟਲ ਫਲਾਵਰ ਸਕੂਲ ਦੀਨਾਨਗਰ ਪੰਜਵੀਂ ਤੱਕ ਉੱਥੇ ਰਹੇ, ਪੰਜ ਕਲਾਸ ਉੱਥੇ ਕੀਤੀ ਹੈ। ਫਿਰ ਛੇਵੀਂ ਸਕੂਲ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਇਹਨਾਂ ਨੇ ਕ੍ਰਾਈਸਟ ਦਾ ਕਿੰਗ ਸੁਜਾਨਪੁਰ ਤੋਂ ਹੁਣ ਉੱਥੋਂ ਪਾਸ ਕੀਤੀ। ਫਿਰ ਇਹ ਚਲੇ ਗਈ ਹੈ, ਇਹਨਾਂ ਨੇ ਟੈਸਟ ਪਾਸ ਕੀਤਾ ਮਾਈ ਭਾਗੋ, ਤਿੰਨ ਸਾਲ ਉੱਥੇ ਇਹਨਾਂ ਗ੍ਰੈਜੂਏਸ਼ਨ ਕਰਕੇ ਤੇ ਟੈਸਟ ਦਿੱਤਾ ਇਹਨਾਂ ਨੇ ਸੀਡੀਐਸ ਦਾ, ਤੇ ਅੱਜ ਤੁਹਾਡੇ ਸਾਹਮਣੇ ਖੜੀ ਹੈ। ਅੱਜ ਇਹ lieutenant. ਮੈਂ ਛੋਟਾ ਸਾ ਕਿਸਾਨ ਹਾਂ, ਹਨਾ, ਤੇ ਚਲੋ ਜ਼ਿਆਦਾ ਤੇ ਆਮਦਨ ਨਹੀਂ ਸੀ, ਉਹ ਅਮ, ਸੰਘਰਸ਼ ਬਹੁਤ ਜਾ ਰਿਹਾ ਬੱਚੇ ਨੂੰ ਪੜ੍ਹਾਉਣ ਦੀ ਖਾਤਰ। ਇੱਕ ਮੇਰਾ ਇੱਕ ਇਹ ਇਹੀ ਸੀ ਵੀ ਬੱਚੇ ਜਿਹੜੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਨ ਤੇ ਚੰਗੇ ਅਫਸਰ ਬਣ ਸਕਦੇ ਆ।